ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਡਿਸਕਸ ਕਰਨ ਜਾ ਰਹੇ ਹਾਂ। ਕਾਫੀ ਸਟੂਡੈਂਟ ਦਾ ਫੋਨ ਮੈਸੇਜ ਆਉਂਦੇ ਆ ਤੇ ਕੁਝ ਆਪਦੇ ਡਾਊਟ ਕਲੀਅਰ ਕਰਨਾ ਚਾਹੁੰਦੇ ਆ, ਸੋ ਮੈਂ ਡਾਊਟ ਕਲੀਅਰ ਕਰਦਾ। ਪਹਿਲੀ ਗੱਲ ਤਾਂ ਟੀਪੀ ਦੇ ਬਾਰੇ। ਟੀਪੀ ਜਿਹੜੀ 2021-23 ਦੀ ਹੈ, ਪਹਿਲਾਂ ਸੀਗੀ 17 ਜੂਨ ਤੱਕ, ਸੌਰੀ 17 ਜਨਵਰੀ ਤੱਕ, ਉਸ ਤੋਂ ਬਾਅਦ 31 ਜਨਵਰੀ ਤੱਕ, ਹੁਣ 5 ਫਰਵਰੀ ਤੱਕ ਕਹਿ ਰਹੇ ਐਕਸਟੈਂਡ ਹੋਈ ਹੈ। ਠੀਕ ਹੈ, ਹਾਲੇ ਇਸ ਚੀਜ਼ ਦੇ ਬਾਰੇ ਸਟੂਡੈਂਟ ਜਾ ਰਹੇ ਟੀਪੀ ਦੇ ਉੱਪਰ। ਸੋ ਜਦੋਂ ਤੁਹਾਨੂੰ ਕੀ ਆ ਰਿਲੀਵਿੰਗ ਲੈਟਰ ਮਿਲੇਗਾ, ਸਾਰਿਆਂ ਨੂੰ ਇਕੱਠਾ ਰਿਲੀਵਿੰਗ ਲੈਟਰ ਮਿਲੇਗਾ, ਓਕੇ, ਕਾਲਜ ਵੱਲੋਂ ਆਏਗਾ। ਸੋ ਉਹਨੂੰ ਤੁਸੀਂ ਕਿਆ ਫਿਲ ਕਰਕੇ ਸਕੂਲ ਦੇ ਵਿੱਚੋਂ ਮੋਹਰ ਲਗਵਾ ਕੇ ਪ੍ਰਿੰਸੀਪਲ ਦੇ ਸਾਈਨ ਕਰਵਾ ਕੇ ਜਮ੍ਹਾਂ ਕਰਵਾਉਣਾ, ਠੀਕ ਹੈ। ਉਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਕਈ ਸਟੂਡੈਂਟ ਨੂੰ ਫਾਇਦਾ ਵੀ ਹੋ ਗਿਆ ਟੀਪੀ ਐਕਸਟੈਂਡ ਦਾ, ਕਿਉਂਕਿ ਉਹਨਾਂ ਦੇ ਕੀ ਆ ਪੂਰੇ ਦਿਨ ਨਹੀਂ ਬਣ ਰਹੇ ਸੀ। ਓਕੇ, ਹੁਣ ਉਮੀਦ ਕਰਦਾ ਸਾਰਿਆਂ ਦੇ ਪੂਰੇ ਦਿਨ ਬਣ ਗਏ। ਸੋ ਟੀਪੀ ਲਗਾਉਣੀ ਬਹੁਤ ਜ਼ਰੂਰੀ ਸੀ ਜਿਨ੍ਹਾਂ ਦੇ ਦਿਨ ਦਿਨ ਘੱਟ ਰਹੇ ਆ। ਸੋ ਪਲੀਜ਼ ਇੱਕ ਵਾਰ ਗੱਲ ਕਰ ਲਿਓ, ਕਿਉਂਕਿ ਇਸ ਤੋਂ ਬਿਨਾਂ ਤੁਹਾਨੂੰ ਕੀ ਹੈ ਕਾਲਜ ਵਿੱਚ ਜਾਂ ਸੌਰੀ ਰੋਲ ਨੰਬਰ ਜਾਰੀ ਨਹੀਂ ਹੋਣਗੇ, ਤੁਹਾਡੇ ਪੇਪਰ ਨਹੀਂ ਹੋਣਗੇ। ਸੋ ਪਲੀਜ਼ ਇਸ ਗੱਲ ਦਾ ਡਾਊਟ ਆਪਦਾ ਕਲੀਅਰ ਕਰ ਲਿਓ ਪਹਿਲਾਂ ਕਾਲਜ ਦੇ ਵਿੱਚ ਜਾ ਕੇ, ਜਾਂ ਜਿਹੜੇ ਡਾਈਟ ਦੇ ਵਿੱਚ ਆ ਉੱਥੋਂ ਕਲੀਅਰ ਕਰ ਲਿਓ ਵੀ ਸਾਡੀ ਘੱਟ ਰਹੀ ਹੈ ਜਾਂ ਵੱਧ ਰਹੀ ਹੈ। ਉਮੀਦ ਕਰਦਾ ਲਗਭਗ ਸਾਰਿਆਂ ਨੇ ਟੀਪੀ ਲਗਾਈ ਹੋਣੀ ਵਧੀਆ, ਸੋ ਸਾਰਿਆਂ ਦੀ ਕੀ ਹੈ ਪੂਰੀ ਹੋਏਗੀ। ਉਸ ਤੋਂ ਬਾਅਦ ਤੁਹਾਡੀਆਂ ਕਲਾਸਾਂ ਸ਼ੁਰੂ ਹੋਣਗੀਆਂ, ਠੀਕ ਹੈ। ਕਾਲਜ ਵਿੱਚ ਥੋੜ੍ਹੇ ਦਿਨ ਕਲਾਸਾਂ ਲੱਗਣਗੀਆਂ, ਕਿਉਂਕਿ ਟੀਪੀ ਵੈਰੀਫਾਈ ਹੁੰਦੀ ਹੈ। ਟੀਪੀ ਸਰਟੀਫਿਕੇਟ ਜਿਹੜਾ ਮਿਲਦਾ ਪਹਿਲਾਂ ਕੀ ਹੈ ਤੁਹਾਡੇ ਕਾਲਜ ਵੱਲੋਂ ਵੈਰੀਫਾਈ ਹੋਏਗਾ, ਫਿਰ ਡਾਈਟ ਵੱਲੋਂ ਵੈਰੀਫਾਈ ਹੋਏਗਾ, ਉਸ ਤੋਂ ਬਾਅਦ ਕੀ ਹੈ SCERT ਵੱਲੋਂ ਵੈਰੀਫਾਈ ਹੋਏਗਾ। ਤਿੰਨ ਜਗ੍ਹਾ 'ਤੇ ਵੈਰੀਫਾਈ ਹੁੰਦਾ। ਜਦੋਂ ਪੂਰਾ ਵੈਰੀਫਿਕੇਸ਼ਨ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਕੀ ਹੈ ਰੋਲ ਨੰਬਰ ਵਗੈਰਾ ਜਾਰੀ ਕਰਨਗੇ। ਸੋ ਆਪਦਾ ਇਸ ਗੱਲ ਦਾ ਪੂਰਾ ਖਾਸ ਧਿਆਨ ਰੱਖਿਓ। ਜਿਹੜੇ 22-24 ਵਾਲੇ ਵੀ ਸੁਣ ਰਹੇ ਆ ਵੀਡੀਓ, ਤਾਂ ਉਹ ਵੀ ਇਸ ਗੱਲ ਦਾ ਖਾਸ ਧਿਆਨ ਰੱਖਿਓ, ਟੀਪੀ ਵਿੱਚ ਛੁੱਟੀ ਨਾ ਮਾਰਿਓ, ਠੀਕ ਹੈ। ਜੇ ਛੁੱਟੀ ਵੱਜ ਵੀ ਗਈ ਤਾਂ ਸਕੂਲ ਵਾਲ ਨਾਲ ਵਧੀਆ ਬਣਾ ਕੇ ਰੱਖਿਓ, ਤੁਹਾਨੂੰ ਕੀ ਹੈ ਐਬਸੈਂਟ ਨਾ ਕਰਨਾ। ਓਕੇ, ਇਹੋ ਜਿਹਾ ਕੁਝ ਰੱਖਿਓ ਆਪਦਾ ਤਾਂ ਕਿ ਤੁਹਾਡਾ ਨੁਕਸਾਨ ਨਾ ਹੋਵੇ, ਕਿਉਂਕਿ ਇਹਦੇ ਤੋਂ ਬਿਨਾਂ ਤੁਹਾਨੂੰ ਕੀ ਰੋਲ ਨੰਬਰ ਜਾਰੀ ਨਹੀਂ ਹੋਏਗਾ। ਬਿਨਾਂ ਕੰਮ ਤੋਂ ਤੁਹਾਡਾ ਸਾਲ ਖਰਾਬ ਹੋਏਗਾ, ਫੀਸ ਖਰਾਬ ਹੋਏਗੀ, ਫੇਲ ਹੋ ਜਾਓਗੇ, ਕੋਈ ਫਾਇਦਾ ਨਹੀਂ ਰਹਿਣਾ। ਓਕੇ, ਉਸ ਤੋਂ ਬਾਅਦ ਕੀ ਹੈ ਤੁਹਾਡੀਆਂ ਕਲਾਸਾਂ ਜਿਹੜੀਆਂ 22-24 ਦੀਆਂ, ਇੱਕ ਲੈਟਰ ਆਇਆ ਸੀ ਹੁਣ ਪਿੱਛੇ ਜੀ 5-4 ਦਿਨ ਪਹਿਲਾਂ, ਉਹਦੇ ਵਿੱਚ ਲਿਖਿਆ ਸੀਗਾ 5 ਫਰਵਰੀ ਤੋਂ ਕਾਲਜਾਂ ਦੇ ਵਿੱਚ ਕੀ ਕਲਾਸਾਂ ਸ਼ੁਰੂ ਹੋ ਰਹੀਆਂ ਸੈਕਿੰਡ ਈਅਰ ਦੀਆਂ, ਠੀਕ ਹੈ। ਜਿਹੜੇ 22-24 ਸੈਸ਼ਨ ਹੈ ਉਹਨਾਂ ਦੀਆਂ ਕਲਾਸਾਂ ਸ਼ੁਰੂ ਹੋ ਰਹੀਆਂ। ਸੋ ਤੁਹਾਨੂੰ ਕਾਲਜ ਵੱਲੋਂ ਇਨਫੋਰਮੇਸ਼ਨ ਮਿਲ ਹੀ ਗਈ ਹੋਣੀ ਹੈ ਕਿ ਕਲਾਸਾਂ ਕਦੋਂ ਸ਼ੁਰੂ ਹੋ ਰਹੀਆਂ। ਸੋ ਆਪਦੀ ਪਲੀਜ਼ ਅਟੈਂਡੈਂਸ ਸਹੀ ਰੱਖਿਓ, ਓਕੇ, ਨੁਕਸਾਨ ਨਾ ਕਰਾ ਕੇ ਬਹਿ ਜਿਓ, ਠੀਕ ਹੈ। ਕਈ ਹੁੰਦੇ ਆ ਚਲੋ ਛੱਡੋ ਪਰ ਆਪਾਂ ਕਾਲਜ ਕੀ ਲੈਣ ਜਾਣਾ। ਜੇਕਰ ਤੁਸੀਂ ਕਾਲਜ ਵਿੱਚ ਰੈਗੂਲਰ ਹੋ ਤਾਂ ਆਪਦੀ ਅਟੈਂਡੈਂਸ ਨੂੰ ਕੰਪਲੀਟ ਰੱਖਿਓ, ਐਵੇਂ ਬਿਨਾਂ ਕੰਮ ਤੋਂ ਨੁਕਸਾਨ ਹੋ ਜਾਊਗਾ ਤੁਹਾਡਾ। ਓਕੇ, ਸੋ 5 ਫਰਵਰੀ ਤੋਂ ਕਹਿ ਰਿਹਾ ਕਲਾਸਾਂ, ਉਸ ਤੋਂ ਬਾਅਦ ਤੁਹਾਨੂੰ ਲਗਭਗ ਟੀਪੀ ਅਸਾਈਨ ਕਰਨਗੇ ਮੇਰੇ ਹਿਸਾਬ ਨਾਲ ਜੁਲਾਈ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਤਾਂ ਕੋਈ ਪ੍ਰੋਵੀਜ਼ਨ ਬਣਨਾ ਨਹੀਂ, ਠੀਕ ਹੈ, ਕਿਉਂਕਿ ਵਿੱਚ ਫਿਰ ਇੱਕ ਮੰਥ ਦੀਆਂ ਛੁੱਟੀਆਂ ਆ ਜਾਂਦੀਆਂ। ਇਸ ਲਈ ਮੇਰੇ ਹਿਸਾਬ ਨਾਲ ਤੁਹਾਨੂੰ ਕੀ ਹੈ ਜੁਲਾਈ ਦੇ ਵਿੱਚ ਟੀਪੀ ਘੱਟੋ ਘੱਟ, ਉਸ ਤੋਂ ਬਾਅਦ ਅੱਗੇ ਵੀ ਜਾ ਸਕਦੀ ਆ, ਤਾਂ ਜੁਲਾਈ ਦੇ ਵਿੱਚ ਮੰਨ ਕੇ ਚੱਲੋ ਵੀ ਤੁਹਾਨੂੰ ਟੀਪੀ ਕੀ ਆ ਲੱਗੇਗੀ। ਉਸ ਤੋਂ ਬਾਅਦ ਤੁਹਾਡੇ ਐਗਜ਼ਾਮ ਹੋਣਗੇ। ਤੁਸੀਂ ਐਗਜ਼ਾਮ ਦਾ ਸੋਚ ਕੇ ਚੱਲੋ, ਜਿਹੜੇ 21-23 ਵਾਲੇ ਆ ਉਹਨਾਂ ਦੇ ਐਗਜ਼ਾਮ ਤਾਂ ਅਪ੍ਰੈਲ ਜਾਂ ਮਈ ਦੇ ਵਿੱਚ ਹੋਣਗੇ, ਅਤੇ ਜਿਹੜੇ 22-24 ਹੈ ਉਹ ਤਾਂ ਤੁਸੀਂ ਹਜੇ ਇੱਕ ਸਾਲ ਵੇਟ ਕਰੋ, ਅਗਲੇ ਸਾਲ ਹੀ ਮੰਨ ਕੇ ਚੱਲੋ ਤੁਹਾਡੇ ਐਗਜ਼ਾਮ ਹੋਣਗੇ। ਓਕੇ, ਉਸ ਤੋਂ ਬਾਅਦ PS TET ਦਾ ਨਾ ਇੱਕ ਮੇਰੇ ਕੋਲ ਲਗਾਤਾਰ ਸਟੂਡੈਂਟ ਕੁਝ ਫੋਟੋ ਜੀ ਭੇਜ ਰਿਹਾ, ਤੇ ਲਿਖਿਆ 18 ਫਰਵਰੀ ਨੂੰ PS TET ਸ਼ੁਰੂ ਹੋਏਗਾ, 25 ਲਾਸਟ ਡੇਟ ਹੋਏਗੀ, ਇਹ ਉਹ ਫਾਲਤੂ ਚੀਜ਼ਾਂ ਲਿਖ ਰੱਖੀਆਂ। ਗੂਗਲ ਦੇ ਉੱਪਰ ਤੁਸੀਂ ਕੁਛ ਵੀ ਸਰਚ ਕਰ ਲਓ, ਕੁਛ ਨਾ ਕੁਛ ਤੁਹਾਨੂੰ ਮਿਲ ਹੀ ਜਾਏਗਾ, ਠੀਕ ਹੈ। ਕਈ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਨੂੰ ਪਤਾ ਹੈ PS TET ਦਾ ਐਗਜ਼ਾਮ ਆਉਣ ਵਾਲਾ, ਤਾਂ ਉਹ ਕੀ ਹੈ ਵੈਬਸਾਈਟ ਦੇ ਉੱਪਰ ਇਹੋ ਜਿਹਾ ਲਿੰਕ ਕ੍ਰੀਏਟ ਕਰ ਦਿੰਦੇ ਆ ਜਿਹਦੇ ਨਾਲ ਕੀ ਹੈ ਸਾਰਾ ਕੁਛ ਇਨਫੋਰਮੇਸ਼ਨ ਆ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਜਦੋਂ ਆਪਾਂ ਉਹਨਾਂ 'ਤੇ ਕਲਿੱਕ ਕਰਦੇ ਹਾਂ ਤਾਂ ਉਹਨਾਂ ਨੂੰ ਕੀ ਹੈ ਕਲਿੱਕ ਕਰਨ ਦੇ ਪੈਸੇ ਮਿਲਦੇ ਆ, ਠੀਕ ਹੈ। ਅਸਲ ਦੇ ਵਿੱਚ ਨਾ ਗੂਗਲ ਐਡਸੈਂਸ ਹੁੰਦੀ ਹੈ, ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਉਹ ਕਲਿੱਕ ਦੇ ਕੀ ਹੈ ਪੈਸੇ ਮਿਲਦੇ ਆ ਥੋੜ੍ਹੇ ਬਹੁਤੇ, ਠੀਕ ਹੈ। ਤਾਂ ਇਸ ਲਈ ਕੀ ਹੈ ਜਨਤਾ ਲਿੰਕ ਕ੍ਰੀਏਟ ਕਰ ਦਿੰਦੀ ਹੈ ਤਾਂ ਕਿ ਸਟੂਡੈਂਟ ਸਰਚ ਕਰੇ PS TET 2024, ਉਹਨਾਂ ਸਾਹਮਣੇ ਪਹਿਲਾ ਲਿੰਕ ਆ ਗਿਆ, ਉਹਨਾਂ 'ਤੇ ਕਲਿੱਕ ਕੀਤਾ, ਠੀਕ ਹੈ। ਕਲਿੱਕ CTR ਕਹਿੰਦੇ ਨੇ ਇਹਨੂੰ, ਠੀਕ ਹੈ, CTR ਇਹਨੂੰ ਕਹਿੰਦੇ ਨੇ ਗੂਗਲ ਐਡਸੈਂਸ ਦੀ ਫਾਰਮ ਦੇ ਵਿੱਚ। ਤਾਂ ਆਪਾਂ ਨੂੰ ਉੱਥੋਂ ਪੈਸੇ ਵਗੈਰਾ ਵੀ ਮਿਲਦੇ ਆ ਕਿਉਂਕਿ ਆਪਣਾ ਅਕਾਊਂਟ ਕੀ ਹੈ ਗੂਗਲ ਨਾਲ ਅਟੈਚ ਹੋਇਆ ਹੁੰਦਾ, ਕਿਉਂਕਿ ਇੱਥੋਂ ਐਡ ਵਗੈਰਾ ਚੱਲਦੀਆਂ। ਤੁਸੀਂ ਦੇਖਿਆ ਹੋਣਾ ਵੈਬਸਾਈਟ ਦੇ ਉੱਪਰ ਜਾਂਦੇ ਹੋ, ਉੱਥੇ ਐਡ ਬਹੁਤ ਆਉਂਦੀ ਆ, ਉਹਨਾਂ ਐਡ ਦਾ ਹੀ ਕੀ ਹੈ ਪੈਸਾ ਮਿਲਦਾ, ਠੀਕ ਹੈ। ਇਸ ਲਈ ਟੈਨਸ਼ਨ ਨਾ ਲਿਆ ਕਰੋ, ਜਿੰਨਾ ਚਿਰ SCERT ਵੱਲੋਂ ਨੋਟੀਫਿਕੇਸ਼ਨ ਨਹੀਂ ਆਏਗਾ ਉਨੀ ਚਿਰ ਮੰਨ ਕੇ ਚੱਲੋ ਤੁਸੀਂ ਤੁਹਾਡੇ PS TET ਨਹੀਂ ਹੋਏਗਾ। ਓਕੇ, ਕਹਿ ਰਹੇ ਆ ਮਾਰਚ ਅਪ੍ਰੈਲ ਦੇ ਵਿੱਚ, ਬਟ ਪੱਕਾ ਨਹੀਂ ਆ ਕਦੋਂ ਹੋਏਗਾ। ਜਦੋਂ ਆ ਗਿਆ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਆਪਣਾ ਬੈਚ ਚੱਲ ਰਿਹਾ, ਠੀਕ ਹੈ, PS TET ਦਾ, ਜਿਹਦੀ ਫੀਸ ਕਿੰਨੀ ਹੈ ਸਿਰਫ 400। ਹੁਣ ਤੁਸੀਂ ਫੀਸ 'ਤੇ ਨਾ ਜਾਇਓ, ਠੀਕ ਹੈ। ਪਿਛਲੇ ਗੇੜੇ 100 ਰੁਪਏ ਵਿੱਚ ਕਰਵਾਇਆ ਸੀਗਾ, ਤਾਂ ਤੁਸੀਂ ਦੇਖ ਸਕਦੇ ਹੋ ਤੁਹਾਡੇ ਫਸਟ ਈਅਰ ਦੇ ਪੇਪਰ ਕਿੰਨੇ ਵਧੀਆ ਹੋਏ। ਸਾਰੀ ਗੈਸ ਲਾਉਂਦੇ ਸੀ, ਉਹਦੇ ਵਿੱਚੋਂ ਪੇਪਰ ਆਉਂਦਾ। ਫੀਸ 'ਤੇ ਨਾ ਜਾਇਆ ਕਰੋ, ਜ਼ਰੂਰੀ ਨਹੀਂ ਹੈ ਹਰੇਕ ਸਸਤੀ ਚੀਜ਼ ਮਾੜੀ ਹੋਊਗੀ, ਸਸਤੀਆਂ ਚੀਜ਼ਾਂ ਵਧੀਆ ਵੀ ਹੁੰਦੀਆਂ। ਰੱਬ ਦਾ ਨਾਮ ਬਹੁਤ ਸਸਤਾ, ਠੀਕ ਹੈ, ਬਹੁਤ ਵਧੀਆ ਹੁੰਦਾ, ਇਹ ਤਾਂ ਐਗਜ਼ਾਮਪਲ ਦਿੱਤੀ ਹੈ, ਠੀਕ ਹੈ। ਫੀਸ 'ਤੇ ਨਾ ਜਾਇਆ ਕਰੋ। ਤੁਹਾਨੂੰ ਕਿ 4 ਸਬਜੈਕਟ ਕਰਾਵਾਂਗੇ, ਮੈਥ ਲਾਈਵ ਚੱਲੇਗਾ, EVS live ਚੱਲੇਗੀ, ਉਸ ਤੋਂ ਬਿਨਾਂ ਕੀ ਹੈ ਜਿਹੜੀ ਆਪਣੀ ਇੰਗਲਿਸ਼ ਆ ਉਹ ਲਾਈਵ ਚੱਲੇਗੀ। ਬਾਕੀ ਸਾਈਕੋ ਦੀਆਂ ਤੁਹਾਨੂੰ ਕੀ ਹੈ ਰਿਕਾਰਡਡ ਵੀਡੀਓ ਮਿਲਣਗੀਆਂ, ਉਸ ਤੋਂ ਬਿਨਾਂ MCQ ਮਿਲਣਗੇ, ਨੋਟਸ ਮਿਲਣਗੇ। ਨਾਲ ਕੀ ਹੈ ਹਰ ਵੀਕ ਪਹਿਲਾ ਮੌਕ ਟੈਸਟ ਤੁਹਾਨੂੰ ਵੈਲੈਂਟਾਈਨ ਡੇ 'ਤੇ 14 ਫਰਵਰੀ ਨੂੰ ਦੇਵਾਂਗੇ ਗਿਫਟ। ਉਸ ਤੋਂ ਬਾਅਦ ਕੀ ਹੈ ਹਰ ਵੀਕ ਤੁਹਾਨੂੰ ਇੱਕ ਮੌਕ ਟੈਸਟ ਜ਼ਰੂਰ ਦਿੱਤਾ ਜਾਵੇਗਾ। ਓਕੇ, ਤੇ ਨਾਲ ਕੀ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਰੋਜ਼ ਤੁਹਾਨੂੰ ਮੈਥ ਦੇ ਕੀ ਹੈ 10 MCQ test ਦਈਏ ਤਾਂ ਕਿ ਤੁਹਾਡੀ ਤਿਆਰੀ ਵਧੀਆ ਹੋ ਸਕੇ। 5 ਟੈਸਟ ਤਾਂ ਮੰਨ ਕੇ ਚਲੋ ਇੱਕ ਵੀਕ ਦੇ ਵਿੱਚ ਤੁਹਾਨੂੰ 5 ਟੈਸਟ ਤਾਂ ਜ਼ਰੂਰ ਮਿਲਣਗੇ। ਓਕੇ, 10 ਕੁਐਸਚਨ ਮਿਲ ਜਾਣ, 15 ਕੁਐਸਚਨ ਮਿਲ ਜਾਣ, 20 ਕੁਐਸਚਨ ਮਿਲ ਜਾਣ, ਤੁਹਾਨੂੰ ਟੈਸਟ ਆਏਗਾ ਡੇਲੀ, ਤੁਸੀਂ ਉਹ ਟੈਸਟ ਨੂੰ ਕੀ ਹੈ ਕੰਪਲੀਟ ਕਰਨਾ। ਓਕੇ, ਆਪਣੀਆਂ ਕਲਾਸਾਂ ਐਪ ਦੇ ਉੱਪਰ ਲੱਗਦੀਆਂ, YouTube ਦੇ ਉੱਪਰ ਹੁਣ ਨਹੀਂ ਲੱਗਦੀਆਂ ਕਿਉਂਕਿ ਸਟੂਡੈਂਟ ਕੀ ਆਪਦੀ ਦੋਸਤੀ ਨਿਭਾਉਣ ਦੇ ਚੱਕਰ 'ਚ ਉਹਨੂੰ ਸ਼ੇਅਰ ਕਰ ਦਿੰਦੇ ਸੀ, ਸੋ ਸਾਡਾ ਨੁਕਸਾਨ ਬਹੁਤ ਹੋ ਰਿਹਾ ਸੀ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਦੇ ਉੱਪਰ ਮੈਨੂੰ ਕਾਲ ਕਰ ਸਕਦੇ ਹੋ, ਕਿਉਂਕਿ ਹਾਲੇ ਰੇਟ ਸਿਰਫ 400 ਰੁਪਏ ਆ। ਹੌਲੀ ਹੌਲੀ ਇਹਨੂੰ ਕੀ ਆ ਆਪਾਂ ਵਧਾਵਾਂਗੇ। ਪਹਿਲਾਂ 200 ਸੀਗਾ, ਫਿਰ 300, 400 ਕਰਤਾ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ 'ਚ 500 ਰੁਪਏ ਵੀ ਹੋਏਗਾ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.